ਇਹ ਵੀ ਕਰਾਟੇ ਆ ਹਨਾ। ਮੈਂ ਤਾਂ ਬਾਈ ਮਾਰਦਾ ਤੇਰੀ ਸੋਰੇ ਓਏ ਵਾਪਸੀ ਦਾ ਹੀ
ਤੇਰੀ
ਬੇਰੀ ਮੇਰੇ ਨਾਲ ਕਾ ਬੇਰੀ। ਅਬ ਤੂੰ ਬਾਈ ਮਾਰ ਆਪਣੀ ਸਹੇਲੀ ਨੂੰ, ਕਹਿ ਪੂਜਾ, ਤੂੰ ਕਹਿ ਕਹਿ
ਧੋਖੇਬਾਜ਼
ਚੁੰਮੇ ਵਾਲੀ ਭਾਬੀ ਨੂੰ ਬਾਈ ਮਾਰ, ਚੁੰਮੇ ਵਾਲੀ ਭਾਬੀ ਨੂੰ।
ਚੁੰਮੇ ਵਾਲੀ ਭਾਬੀ
ਉਹ ਖੜੀ ਹੋ ਸਾਲਾ ਬੜੀ ਜਲਦੀ ਬੜੀ ਜਲਦੀ ਪ੍ਰਗਟ ਹੋਈ ਹੈ, ਬੜੀ ਜਲਦੀ ਪ੍ਰਗਟ ਹੋਈ ਹੈ।
ਤੂੰ ਇੱਧਰ ਨੂੰ ਆ।
ਹਾਂ, ਉਹ ਨੀਟੂ ਸ਼ਟਰ ਵਾਲਾ ਵੀ ਥੱਲੇ ਹੀ ਆ, ਉਹਨੂੰ ਵੀ ਬਾਈ ਮਾਰ।
ਹਾਂ, ਨੀਟੂ ਸ਼ਟਰ ਵਾਲੇ।
ਇਹ ਤਾਂ ਕਰ ਰੋ ਕਦੇ ਉਹ ਆ ਗਿਆ। ਹਾਂਜੀ ਦੋਸਤੋ, ਮੇਰੇ ਦੇ ਘਰ ਦੀਆਂ ਵੋਟਾਂ ਵੀ ਕਹਿੰਦਾ ਮੈਨੂੰ ਨਹੀਂ ਪਈਆਂ।
ਹਾਂਜੀ ਦੋਸਤੋ, ਕਿੱਦਾਂ ਵੇ, ਕੀ ਹਾਲ ਚਾਲ ਆ?
ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ ਜੀ? ਇੰਜੋਏ ਕਰਨ ਦਿਆ ਪੂਰਾ ਚਿੱਲ ਮੋਡ ਆਉਣ ਆ ਤੇ ਮੌਸਮ ਤੁਸੀਂ ਚੈੱਕ ਕਰ ਸਕਦੇ ਆ। ਨਾਲ ਮੇਰੇ ਬਲਰਾਜ
ਪੂਰੀ ਗੱਲਬਾਤ ਆ ਪੂਰੀ।
ਐਂਡ ਪਿੱਛੇ ਦਿਖਾ ਮੌਸਮ ਉਹ ਵਾਲਾ ਹੁਣ ਲਿਆ ਉੱਧਰ ਨੂੰ।
ਮੌਸਮ ਕਿਤੇ ਭੁੰਜੇ ਪਿਆ ਆ, ਬੜਾ ਕੈਮਰਾ ਤਾਂ ਨੂੰ ਰੱਖਦਾ।
ਉਹ ਮੌਸਮ ਭੁੰਜੇ ਪਿਆ, ਕੈਮਰਾ ਤਾਂ ਨੂੰ ਗੱਲ ਆਦਾ। ਹਾਏ ਬਦੋ ਬਤੀ ਬਦੋ ਬਤੀ ਆ ਕੇ ਲੜੀ ਬਦੋ ਬਤੀ, ਓਏ ਆ ਕੇ ਲੜੀ ਬਦੋ ਬਤੀ, ਮੌਕਾ ਮਿਲੇ ਕਭੀ ਕਭੀ। ਉਹਦਾ ਵਾ ਦੇਖਦੇ ਕੀ ਆਜੋ ਤੁਸੀਂ ਇੱਥੇ ਹੈ।
ਇਹ ਨਾਲ ਲਿਆਂਦੀ ਉਹਨੂੰ ਤਾਂ ਨਜ਼ਾਰਾ ਆ ਗਿਆ।
ਹਾਏ ਰੱਬਾ ਵੀਰੇ, ਚਾਹ ਚੂਹ ਪੀਏ ਹੁਣ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਸਾਰਿਆਂ ਦਾ?
ਮੂੰਹ ਧੋ ਲਾਂਦੀ ਮੈਨੂੰ।
ਸੁੱਤਾ ਉੱਠ ਕੇ ਸੁੱਤਾ ਉੱਠ ਕੇ ਆ ਗਿਆ ਮਨੂ ਭਰਾ ਆਪਣਾ ਤੇ ਸਵੇਰੇ ਸਵੇਰੇ ਗੁੱਡ ਮਾਰਨਿੰਗ ਦੀ ਸ਼ੁਰੂਆਤ ਕਰਦੇ ਆ। ਤੇ ਇਹ ਤਾਂ ਹੁਣ ਇਹ ਸੁੱਤਾ ਇਹ ਸੁੱਤਾ ਹੁਣ ਉੱਠਿਆ, ਮੈਂ ਸਾਢੇ ਛੇ ਵਜੇ ਉੱਠਿਆ। ਇਹਨਾਂ ਨੂੰ ਮੈਂ ਠਾਲਣ ਦਿਆ ਦੋਨਾਂ ਨੂੰ, ਇੱਕ ਆਹ ਵਾਲਾ ਕੁੜੀ, ਇੱਕ ਨਾਲ ਮੇ ਇੱਕ ਕੁੜੀ ਇੱਕ ਦੂਜਾ ਆਹ, ਇਹ ਦੋਨਾਂ ਨੂੰ ਮੈਂ
ਨਹੀਂ, ਮੈਂ ਉੱਠਿਆ ਸੀ।
ਮਿਸ ਲੂਟੀ
ਮਿਸ ਲੂਟੀ ਦੋਨਾਂ ਨੂੰ ਮੈਂ ਕਿੰਨੇ ਚਿਰ ਦਾ ਠਾਲਣ ਦਿਆ, ਦੋਨੇ ਉੱਠਣ ਨਹੀਂ ਦੇ। ਆ ਹੁਣ ਮਰਜ਼ੀ ਨਾਲ ਉੱਠ ਕੇ ਆਇਆ ਥੱਲੇ,
ਮਰਜ਼ੀ ਦੇ ਮਾਲਕ ਹੈ।
ਮਰਜ਼ੀ ਦੇ ਮਾਲਕ ਆ ਇਹ ਦੋਨੇ। ਹੂੰ ਬਹੁਤ ਮਰਜ਼ੀ ਨਾਲ ਮਾਲਕ ਆ ਤੂੰ, ਚੱਪਲ ਫੇਰੀ ਹੋਵੇ ਤੇਰੇ ਵਾਲੇ ਤੇਰੇ ਵਰਗੇ ਦੇ ਦੁਆਲੇ। ਤੇ ਹੁਣ ਆਪਾਂ ਇੱਥੋਂ ਸੈੱਟ ਬੈਠੇ ਹੋ ਗਏ ਤੇ ਤੁਰਦੇ ਆ।
ਬੈਡ ਬੈਡ ਤੋਂ ਪੁੰਜਣ ਵਾਲੇ ਆਂਦੀ ਸੀ।
ਆਹੋ, ਬਚ ਗਿਆ ਰਾਤੀ ਇਹ।
ਓਏ ਸ਼ੁਕਰ ਕਰ ਬੈੱਡ ਹੈ ਨਹੀਂ ਕਮਰੇ 'ਚ।
ਆਹੋ, ਕਮਰੇ ਦਾ ਕਿਰਾਇਆ ਘੱਟ ਹੀ ਸ਼ੁਕਰ ਕਰ, ਜੇ ਹੁੰਦਾ ਨਾ ਪੰਦਰਾਂ ਸੋਲਾਂ ਕਮਰਾ।
ਚਿੱਚਾ
ਦੋਸਤੋ ਕਹਿੰਦੇ ਚਾਹ ਪੀਣੀ ਆ, ਚਾਹ ਦਾ ਲੰਗਰ ਲੱਗਾ ਸਾਹਮਣੇ, ਚਾਹ ਤਾਂ ਇੱਥੋਂ ਪੀ ਲੈਣੀ। ਹੈਂ, ਤੂੰ ਹੱਸੀ ਜਾਂਦਾ।
ਆਪਣਾ ਲਾਇਆ ਫੈਮਿਲੀ ਦਾ।
ਉਹ ਤਾਂ ਸਾਨੂੰ ਕਿਹੜਾ ਪਲਾਉਣ ਤੇ ਕਿਤੇ ਕੀ ਹੋਣ ਲੱਗਾ ਆ। ਫੈਮਿਲੀ ਦਾ ਲੰਗਰ ਲਾਇਆ, ਕਹਿੰਦਾ ਆ ਜਾਓ ਮੈਨੂੰ ਦੇਖ। ਮੈਂ ਕਿਹਾ ਮੈਂ ਕਿਹਾ ਦੋਸਤੋ ਚਾਹ ਤਾਂ ਪੱਥੋਂ ਪੀਣਾ ਨਹੀਂ, ਕਹਿੰਦਾ ਸਾਲੇ ਫੈਮਿਲੀ ਦਾ ਲਾਇਆ ਉਹਨਾਂ ਨੇ। ਅਸੀਂ ਨਹੀਂ ਬੰਦੇ ਦੱਸ। ਲੈ ਇੱਦਾਂ ਵੀ ਇੱਦਾਂ ਬੇਇੱਜ਼ਤੀ ਕਰਦਾ ਸੀ ਮੇਰੀ, ਦੇਖਿਆ ਤੁਸੀਂ ਸਾਰਿਆਂ ਨੇ।
ਚਲੋ ਸਹੀ ਹੈ। ਕੋਈ
ਇਹਦੀ ਕਿਹੜੀ ਘੱਟ ਹੋਈ ਰਾਤ ਵਾਲੇ ਬਲੌਗ 'ਚ। ਉਹ ਪੈਣ ਲੱਗਾ ਆ, ਗਿਆਰਾਂ ਵਜੇ ਕਰ ਦੇਣਾ ਅਪਲੋਡ ਮੈਂ। ਉਹ ਦੋਸਤੋ ਲੰਗਰ 'ਚ ਬਹਿ ਗਏ ਆ, ਕੋਈ ਸੰਗ ਸ਼ਰਮ ਨਹੀਂ ਲੰਗਰ 'ਚ। ਆਪਾਂ ਲੰਗਰ 'ਚ ਬਹਿ ਜਾਈਦਾ, ਲੰਗਰ ਲਾਏ ਖਾਣ ਨੂੰ ਹੁੰਦਾ। ਆਹ ਦੇਖੋ ਬਹਿੰਦਾ ਨਹੀਂ ਪਿਆ, ਕਹਿੰਦਾ ਮੈਂ ਨਹੀਂ ਬੈਠਣਾ, ਮੈਨੂੰ ਤਾਂ ਕਹਿੰਦਾ ਸੰਗ ਲੱਗਦੀ।
ਹੂੰ।
ਮੈਨੂੰ ਆਹ ਕੀ ਕਹਿੰਦਾ
ਬਹਿ ਜਾ ਬਹਿ ਜਾ, ਭੂਆ ਤੇ ਨਹੀਂ ਆਇਆ। ਹੁਣ ਕੰਮ ਸੈੱਟ ਆ।
ਹੈਂ, ਕੀ ਕਹਿੰਦਾ?
ਜਗ੍ਹਾ ਹੈ ਨਹੀਂ ਸੀ ਤਾਂ ਕਰਕੇ ਨਹੀਂ ਬੈਠਦਾ।
ਆਂਟੀ ਡਾਲਦੀ ਆ ਬਾਂਦਰ ਜਿਹੇ ਨੇ। ਆਂਟੀ ਵੱਲ ਦੇਖੀ ਜਾਂਦਾ, ਆਂਟੀ ਉੱਠ ਗਈ। ਉਹ ਜਾ ਓਏ ਕੋੜੀਆ।
ਗਾਲ ਦੀ ਕਿੱਧਰ।
ਹੁਣ ਚੰਗੀ ਭਲੀ ਆਂਟੀ ਵਿਚਾਰੀ ਬੈਠੀ, ਉਹਦੇ ਦੇਖੀ ਜਾਂਦਾ ਦੇਖੀ ਜਾਂਦਾ, ਉੱਠ ਹੀ ਗਈ ਉਹ। ਆਂਟੀ ਵੱਲ ਦੇਖੀ ਜਾਂਦਾ, ਆਂਟੀ ਉੱਠ ਹੀ ਗਈ।
ਆਂਟੀ ਨੂੰ ਕਹਿੰਦੀ ਪਤਾ ਨਹੀਂ ਕਿੱਥੋਂ ਆਇਆ ਹਰਾਮ ਦਾ ਪਿਆ ਸਾਥ।
ਉਹੀ ਤਾਂ ਗੱਲ ਆ, ਇੰਨਾ ਕਿਸੇ ਵੱਲ ਦੇਖਣਾ ਵੀ ਨਹੀਂ ਚਾਹੀਦਾ ਜਿੱਦਾਂ ਇਹ ਦੇਖਦਾ।
ਹੁਣ ਮੈਂ ਬਾਜੂ ਨਹੀਂ ਪਾਇਆ।
ਭਾਈ ਇੱਧਰ ਲਿਆਈ ਯਾਰ ਭੂਪੜੇ ਜਿਹੇ ਪਾਈ। ਦੋਸਤੋ ਹੁਣ ਆਪਾਂ ਭੂਪੜੇ ਖਾਣ ਲੱਗੇ ਹਾਂ।
ਫੂਫੜੇ।
ਹੋਰ ਬਾਈ ਆ ਫੜੀ ਗਲਾਸੀ। ਲੋ ਜੀ ਮੰਨੂ ਨੇ ਵੀ ਭੂਪੜੇ ਲੈ ਲਏ ਆ, ਮੈਂ ਵੀ ਭੂਪੜੇ ਲੈ ਲਏ ਆ, ਤੇ ਇੱਧਰ ਇਹਨੇ ਵੀ ਭੂਪੜੇ ਲੈ ਲਏ ਆ। ਸਾਰਿਆਂ ਨੇ ਲੈ ਲਏ ਭੂਪੜੇ। ਹੁਣ ਭੂਪੜੇ ਖਾਣੇ ਅਸੀਂ ਦੋਸਤੋ, ਭੂਪੜੇ। ਤੋਂ ਸੋਚਿਆ ਵੀ ਨਹੀਂ ਸੀ ਇੰਨੀ ਜ਼ਬਰਦਸਤ ਡਾਈਟ ਮਿਲਣੀ ਇੱਥੇ। ਚੈੱਕ ਕਰੋ ਡਾਈਟ, ਮੰਨੂ ਖੁਸ਼ ਹੋਇਆ ਡਾਈਟ ਦੇਖ ਕੇ। ਇੱਧਰ ਇਹਦੇ ਮੂੰਹ ਨੂੰ, ਇਹਦੇ ਮੂੰਹ ਨੂੰ ਦੇਖ ਕੇ ਇੱਦਾਂ ਦੀ ਚੀਜ਼ ਮਿਲਣੀ ਚਾਹੀਦੀ ਨਹੀਂ ਸੀ ਉੱਦਾਂ।
ਮਨ ਮੇ ਲੱਡੂ ਫੂਟਾ। ਸੌਰਵ, ਨਹੀਂ ਨਹੀਂ ਸੌਰਵ, ਮਨ ਮੇ ਲੱਡੂ ਫੂਟਾ।
ਹਾਂ, ਜਿੱਦਾਂ ਦਾ ਇਹਦਾ ਮੂੰਹ, ਇੱਦਾਂ ਦੀ ਚੀਜ਼ ਮਿਲਣੀ ਚਾਹੀਦੀ ਨਹੀਂ ਸੀ।
ਮਨ ਮੇ ਲੱਡੂ ਫੂਟਾ ਫੂਟਾ।
ਚਲੋ ਫਿਲਹਾਲ ਜੋ ਵੀ ਮਿਲ ਗਿਆ ਸੋ।
ਆ ਲੈ ਤੂੰ ਖਾ ਬ੍ਰੈਡ।
ਇੱਥੇ ਰੱਖ ਬ੍ਰੈਡ। ਹਾਂ, ਨਜ਼ਰ ਨਾ ਲਾਈ ਹੁਣ ਪਲੇਟ ਦੇਖ ਕੇ। ਹਾਂ ਤੂੰ ਰੱਖਣਾ ਬ੍ਰੈਡ ਇੱਧਰ, ਆਹ ਵਾਲਾ
ਕਿਹੜਾ? ਨਹੀਂ, ਮੇਰਾ ਦਿਲ ਕਰਦਾ ਉਧਰਲੇ ਵੀ ਇੱਧਰ ਅਗਲਾ।
ਉਧਰ ਨੂੰ ਪਾੜਾ ਪੰਜ ਫੁੱਟ ਉਧਰ ਨੂੰ ਹੋ ਕੇ ਬਹਿ।
ਮੇਰੀ ਸ਼ਕਲ ਨਹੀਂ ਦੀਦੀ ਹੈਗੀ ਤਾਂ ਕਰਕੇ।
ਆਹੋ
ਹਾਂ, ਲਾਈਫ ਦੇ ਵਿੱਚ ਆ ਨਹੀਂ ਰਿਹਾ।
ਚਾਹ ਤਾਂ ਲਾਂਦੇ ਪਹਿਲੀ ਅੱਗ ਲੱਗੀ ਹਲਕੇ ਵਾਂਗੂ ਕਰੀ ਜਾਂਦੇ ਆ।
ਚਾਹ ਪਾ ਕੇ ਪਹਿਲੀ ਹੈ। ਕੱਪਾਂ 'ਚ ਪਾ ਵੀ ਗਿਆ ਅਗਲਾ।
ਹੈਂ ਮੇਰੀ ਮੇਰੀ ਚਾਹ ਕਿੱਥੇ ਆ ਓਏ? ਓਏ ਚਾਹ ਲਾਗੇ ਕਰ, ਇੱਥੇ ਕਰ ਚਾਹ, ਚਾਹ ਕਰ ਇੱਥੇ।
ਆਹ ਦੇ ਪਈ ਆ।
ਹਾਂ ਦੋਸਤੋ ਆਹ ਚੱਪਲਾਂ ਇੱਥੇ ਕਿਸੇ ਦੀਆਂ ਪਈਆਂ ਸੀ, ਚੱਕ ਕੇ ਪਾ ਲਈਆਂ ਮੈਂ ਥੋੜ੍ਹੇ ਥੋੜ੍ਹੇ ਟਾਈਮ ਲਈ।
ਜਿਹੜਾ ਹੁਣ ਪਾਪੜ ਖਾਣ ਲੱਗ ਪਏ ਆ। ਪੌਪਕੌਰਨ ਜੇ ਖਾਂਦਾ ਹੈ।
ਪਾਪੜ ਬੜੇ ਕਹਿੰਦਾ ਸਵਾਦ ਆ। ਐਨ ਓਕੇ ਰਿਪੋਰਟਾਂ
ਦੋਸਤੋ, ਮਜ਼ਾ ਆ ਗਿਆ, ਆ ਕੀ ਲੱਗ ਗਿਆ। ਬਾਕੀ ਜਿਹੜੇ ਪਿਆਰ ਕਰਦੇ ਆ ਉਹਨਾਂ ਨੂੰ ਦਿਲੋਂ ਲਵ you ਆ।
ਪਾਪੜ ਦਾ।
ਹਿਮਾਚਲ 'ਚ ਵੀ ਹੈਗੇ ਲੋਕੀ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਕਿਉਂਕਿ ਅਜੇ ਮੈਂ ਸਟੋਰੀ ਨਹੀਂ ਪਾਈ ਉੱਥੇ ਦੀ। ਸਟੋਰੀ ਜਦੋਂ ਮੈਂ ਪਾਉਣੀ, ਉਦੋਂ ਮੈਂ ਘਰੇ ਪਹੁੰਚਾ ਹੋਣਾ, ਫਿਰ ਮੈਸੇਜ ਹੋਣੇ ਯਾਰ ਦੱਸਿਆ ਨਹੀਂ ਤੁਸੀਂ, ਤੁਸੀਂ ਹਿਮਾਚਲ ਆਏ ਸੀ, ਇੱਦਾਂ ਹੋ ਗਈ, ਆਹ ਹੋ ਗਿਆ ਨਾ। ਹਾਂ ਓਏ ਕੋਈ ਬੋਲਦਾ
ਹੋਰ ਪਾਪੜ ਖਾਉਂਗੇ?
ਕੈਮਰਾ ਪਿੱਛੇ ਕਰਤਾ ਮਾੜਾ ਜਿਹਾ, ਆਹ ਮੂੰਹ ਪਕਾਈ ਜਾਂਦਾ ਸਾਰੇ ਬਾਅਦ ਵਿੱਚ ਤੇਰਾ ਮੂੰਹ ਪਕਾ ਲਾ ਗਿਆ।
ਨਹੀਂ। ਹਾਂ, ਤੂੰ ਪਾਪੜ ਖਾ ਲਈ? ਹਾਂ, ਮੋਨਾ ਕਰਕੇ ਆਉਣਾ ਪੈਣਾ।
ਕਿਉਂ ਬੋਲਾਂ ਸਾਈਡ ਤੇ ਆ।
ਦੇਖਦਾ ਦੇਖਦਾ
ਹਾਂ,
ਦੁਨੀਆ ਤੇ ਕਾਲੇ ਤਾਂ ਬਹੁਤ ਦੇਖੀ, ਇਹਦੇ ਤਾਂ ਪਰ ਬੇੜਾ ਹੀ ਕਰ ਗਿਆ।
ਗੱਲ ਨਹੀਂ ਬਣੀ, ਗੱਲ ਨਹੀਂ ਬਣੀ।
ਗੱਲ ਬਣ ਗਈ ਆ।
ਮੈਂ ਕਰਾਂ ਗੱਲ।
ਕਹਿੰਦਾ ਦੁਨੀਆ ਦੇ ਕਾਲੇ ਤਾਂ ਬਹੁਤ ਦੇਖੇ ਪਰ ਇਹ ਜ਼ਿਆਦਾ ਕਾਲਾ, ਇਹ ਕਿਹੜੀ ਗੱਲ ਹੋਈ?
ਰਸ
ਰਸ
ਇਹ ਰੱਖ ਤਾਂ ਨਹੀਂ।
ਉਹ ਰਸ ਨਹੀਂ ਭਰਾਵਾ, ਰਸ ਕਹਿ। ਕਹਿੰਦਾ ਰਸ ਹੀ ਕਰ ਕੁੱਲਿਆ ਕੈਮਰਾ ਬੰਦ, ਬਸ ਖਾਣ ਵੀ ਦਿਆ ਕਰ ਕੁਛ। ਦੋਸਤੋ, ਆਹ ਇੱਕ ਕੁੜੀ ਨਾਲ ਲਿਆਂਦੀ ਆ, ਕੁੜੀ ਦੇ ਵਾਲ ਕਟਾਉਣੇ ਅੱਜ। ਇਹਦੇ ਕਿੱਦਾਂ ਕਰਨਾ, ਇਹਦਾ ਕੀ ਹਿਸਾਬ ਕਿਤਾਬ ਆ?
ਉਸ ਤਰ੍ਹਾਂ ਲਵਾ ਦੇਣਾ ਗੰਗਾ ਕਰਾ ਦੇ।
ਉਸ ਤਰ੍ਹਾਂ ਲਵਾ ਦਈਏ ਨਾ ਬਾਬੇ ਦੇ, ਬਾਬੇ ਬਾਲਕ ਨਾਥ ਦੇ ਉਸ ਤਰ੍ਹਾਂ ਲਵਾ ਦੇਣਾ ਆਪਾਂ ਅੱਜ। ਤੇ ਚਾਹ ਪੀ ਲਈਏ, ਚਾਹ ਚੂਹ ਪੀ ਕੇ ਫੇਰ ਦੇਖਦੇ ਉਸ ਤਰ੍ਹਾਂ ਲਵਾਉਂਦੇ ਅੱਜ।
ਮੌਸਮ ਬਹੁਤ ਘੈਂਟ ਆ ਜੀ, ਬਹੁਤ ਸਿਰਾ ਹੋਇਆ ਪਿਆ।
ਮੌਸਮ ਘੈਂਟ ਆ ਤੇ ਰੱਛ ਦੇਖ ਸਕਦੇ ਤੁਸੀਂ।
ਲਓ ਜੀ,
ਹਾਂਜੀ ਬਾਬਿਓ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਹੀ ਹੋਵੋਗੇ। ਇਸ ਟਾਈਮ ਆਪਾਂ ਆ ਗਏ ਹਾਂ ਹਿਮਾਚਲ ਪ੍ਰਦੇਸ਼ 'ਚ। ਹਾਂਜੀ ਭਾਜੀ, ਤੇ ਆਪਾਂ ਭਾਜੀ ਉਹਨਾਂ ਤੋਂ ਸ਼ਰਟ ਬਾਈ ਕੀਤੀ ਆ। ਸ਼ਰਟ ਦੀ ਫਿਟਿੰਗ ਕਿੱਦਾਂ ਵਧੀਆ ਆ, ਓਕੇ ਰਿਪੋਰਟ ਕੰਮ ਆ, ਵਧੀਆ ਲੱਗੀ ਤੇ ਪਾਲੀ ਆ। ਰੇਟ ਇਹਦਾ ਸਿਰਫ ਦੋ ਸੌ ਰੁਪਈਆ ਆ। ਤੇ ਪਾਈ ਇੱਦਾਂ ਲੱਗਦੀ ਜਿੱਦਾਂ ਪੰਦਰਾਂ ਸੌ ਦੀ ਹੁੰਦੀ ਆ। ਚੈੱਕ ਕਰ ਸਕਦੇ ਤੁਸੀਂ। ਬਾਕੀ ਬੰਦੇ ਦੀ ਸ਼ਕਲ ਵੀ ਹੋਣੀ ਚਾਹੀਦੀ ਆ ਪਾਉਣ ਵਾਲੀ, ਤੇ ਤੁਸੀਂ ਚੈੱਕ ਕਰ ਸਕਦੇ ਆ।
ਚੈੱਕ ਕਰੋ ਇਧਰ।
ਹਜੇ ਤਾਂ ਸਵੇਰੇ ਸਵੇਰੇ ਆਪਾਂ ਆਪ ਵੀ ਢਿੱਲੇ ਜਿਹੇ ਆ। ਤੇ ਸਾਡੇ ਨਾਲ ਸਾਡੇ ਨਾਲ ਜੋਗੀ ਮਹਾਰਾਜ ਜੀ ਆਓ ਮਾੜੇ ਜਿਹਾ ਇੱਧਰ ਹੀ।
ਕਰਦੇ ਵੇ, ਇਧਰ ਆਓ,
ਸਾਡੇ ਨਾਲ ਬਾਬਾ ਜੀ ਆਏ ਨੇ ਤੇ ਬਾਬਾ ਜੀ ਸੱਪ ਕੱਢਣਗੇ। ਬਾਬਾ ਜੀ ਕੱਢਿਓ ਸੱਪ, ਵਜਾਇਓ ਮਾੜੀ ਜਿਹੀ ਵੀਣ।
ਲਿਆਓ ਮਾੜੀ ਜੀ।
ਚਲੋ
ਸੱਪ ਆ ਗਿਆ ਭੈਣ ਚੋਦ। ਬਾਬਾ ਯਾਰ ਚੱਕਣਾ ਸੀ ਬਾਬਾ, ਚੱਕਣਾ ਸੀ ਇਹਨੂੰ।
ਤੇ ਤਨਖਾਹ ਤਾਂ ਤੈਨੂੰ ਤੈਨੇ ਚੱਪਲ ਜੁੱਤੀ ਨਹੀਂ ਕਰ ਕਰਤੀ ਯਾਰ, ਤੂੰ ਏਦਾਂ ਨਾ ਕਰ,
ਫੇਰ ਹੁਣ ਇਹ ਰੱਖ ਜਾ ਗਿਆ ਨਾ ਕੰਮ।
ਕੰਮ ਖਰਾਬ ਕਰਤਾ ਤੈਨੇ, ਗੁੱਸਾ ਆ ਗਿਆ ਇਹਨੂੰ ਨਾਗ ਨੂੰ
ਹਾਂ ਅੱਛਾ, ਮੈਨੂੰ ਦੇ ਬਾਬੇ ਨੂੰ ਯਾਰ ਦਸ ਵੀਹ ਰੁਪਏ, ਚਲੀਏ।
ਯਾਰ। ਜੁੱਤੀ ਪਤਾ ਕੀ ਗੱਲ, ਜੁੱਤੀ ਨਹੀਂ ਕਰਨੀ ਜੀ।
ਹਾਂ ਬਾਬਾ ਖੇਜ ਜਾਂਦੇ ਆ ਨਾ ਇਹ।
ਇਹ ਦੇਵਤਾ ਹੈਗਾ ਇੱਕ ਦੇਵੀ ਦੇਵਤਾ, ਨਾਗ ਦੇਵਤਾ, ਇਹਨੂੰ ਕਦੀ ਜੁੱਤੀ ਨਹੀਂ ਕਰਨੀ ਚਾਹੀਦੀ ਮੇਰਾ ਭਰਾ।
ਬਾਬਾ ਮਹਾ ਮੱਥਾ ਟੇਕ।
ਚਲ ਕੋਈ ਗੱਲ ਨਹੀਂ, ਤੈਨੂੰ ਗਲਤੀ ਮਲਤੀ ਮਾਫ ਕਰੇ ਬਾਬਾ। ਰਿੱਕ ਦੇਵਤਾ ਬਾਬਾ ਪੌਣਾ ਹਰੀ ਦਾ ਭੋਲੇਨਾਥ ਦਾ, ਰਿੱਕ ਦੇਵੀ ਦੇਵਤਾ ਦਾ ਨਾਗ ਦੇਵਤਾ।
ਅੱਛਾ ਬਾਬਾ, ਜੁੱਤੀ ਨਹੀਂ ਕਰੀ ਹੁੰਦੀ ਕਦੀ ਵੀ।
ਇਹਨੂੰ ਭੁੱਲਦੇ ਨਾਗਾਂ ਨਾਲ ਕਦੀ ਵੀ ਨਹੀਂ ਕਰੀ। ਕਿਤੇ ਨਾਗ ਦਾ ਕੱਪੜਾ ਦੇ ਕੇ ਜਾਵਾਂਗਾ ਘੁੰਮਦੇ ਦਾ, ਜ਼ਿੰਦਗੀ 'ਚ ਯਾਦ ਕਰੇਗਾ।
ਹੈਲੋ,
ਕੱਪੜਾ ਕਿਤੇ ਤੈਨੂੰ ਮਿਲੇਗਾ, ਕੱਟ ਲਏਗਾ
ਬਾਬਾ
ਬਸ।
ਬਾਬਾ ਹੀ ਬਣਾਇਆ ਭਾਜੀ ਚੱਲਾ ਬਾਬਾ, ਆਪਾਂ ਹੀ ਬਣਾਇਆ ਚੱਲਾ ਬਾਬਾ, ਚੱਲਾ ਬਾਬਾ, ਬਾਬਾ ਵਧੀਆ ਬੰਦਾ।
ਵਧੀਆ ਨੇ ਬੜਾ।
ਉਹ ਵੀ ਆਪਾਂ ਚੱਲੇ ਹੁਣ ਕਿਤੇ ਘੁੰਮਣ।
ਹਾਂਜੀ ਦੋਸਤੋ,
ਮੌਸਮ ਬਹੁਤ ਘੈਂਟ ਆ ਇੱਧਰ।
ਦੋਸਤੋ ਜਿਹੜਾ ਮੌਸਮ ਆ ਬਹੁਤ ਹੀ ਚੋਟੀ ਦਾ ਹੋਇਆ ਪਿਆ ਆ। ਮੌਸਮ ਸੀਰਾ ਆ, ਪਰ ਯਾਰ ਨਹੀਂ ਢਿੱਲੇ ਹਜੇ। ਕੋਈ ਬੋਲਣ ਦਾ ਮੂਡ ਨਹੀਂ ਹੈਗਾ, ਕਿ ਸਿਰਫ ਤੁਹਾਡੇ ਪਿਆਰ ਕਰਕੇ, ਇੱਕ ਤੁਸੀਂ ਇੰਨਾ ਪਿਆਰ ਕਰਦੇ ਹੋ ਤਾਂ ਕਰਕੇ ਬੋਲੀ ਜਾਂਦਾ ਪਿਆ, ਨਹੀਂ ਤਾਂ ਹਜੇ ਕੋਈ ਮੂਡ ਨਹੀਂ ਹੈਗਾ। ਗੱਡੀਆਂ ਹਜੇ ਕੋਮਾ 'ਚ, ਗੱਡੀਆਂ ਥੋੜ੍ਹੀਆਂ ਜਿਹੀਆਂ ਕਾਇਮ ਹੋਣਗੀਆਂ, ਚਾਹ ਚੂਹ ਪੀਵਾਂਗੇ, ਥੋੜ੍ਹਾ ਜਿਹਾ ਵਧੀਆ ਮਾਹੌਲ ਚਾਲ ਜਿਹਾ ਹੋਊਗਾ।
ਹੂੰ
ਤੇ ਇੱਕ ਥੋੜ੍ਹਾ ਜਿਹਾ ਮੌਸਮ ਤਾਂ ਬਹੁਤ ਵਧੀਆ, ਹਵਾ ਹੁਵਾ ਵਗਦੀ, ਪਰ ਥੋੜ੍ਹਾ ਜਿਹਾ ਹੁੰਮ ਹੋਇਆ ਪਿਆ, ਉਹਦੇ ਕਰਕੇ ਨਾ ਥੋੜ੍ਹਾ ਜਿਹਾ ਮਨ ਸੰਭਾਵਨਾ ਸੱਤਰ ਪਰਸੈਂਟ ਮੀਂਹ ਦੱਸਿਆ ਹੋਇਆ ਪਹਾੜੀ ਏਰੀਏ 'ਚ।
ਮੀਂਹ ਪੈਣ ਦੀ ਪੂਰੀ ਸੰਭਾਵਨਾ।
ਬਾਕੀ ਪੁਰਾਣਾ ਬਲੌਗ ਦੇਖੋ ਤੇ ਫੇਰ ਨਵਾਂ ਬਲੌਗ ਦੇਖਿਓ, ਫੇਰ ਤੁਹਾਨੂੰ ਸਮਝ ਆਉਣੀ ਹੈ ਸਾਰੇ ਬਲੌਗ ਦੀ। ਸਟੈਪ ਬਾਈ ਸਟੈਪ ਬਲੌਗ ਦੇਖੀ ਜਾਇਓ।
ਰੱਛ ਬੜਾ ਨਾ ਇੱਥੇ ਬਾਬਾ ਬਾਲਕ ਨਾਥ ਦੇ।
ਤੇ ਰਸ਼ ਬਹੁਤ ਜ਼ਿਆਦਾ ਆ। ਅਸੀਂ ਸਿਰਫ ਫੰਕਸ਼ਨ ਕਰਨ ਆਏ ਆ, ਅਸੀਂ ਘਰੋਂ ਇਹ ਨਹੀਂ ਸੋਚਿਆ ਅਸੀਂ ਮੱਥਾ ਟੇਕਣਾ, ਐਵੇਂ ਮੂੰਹੋਂ ਨਹੀਂ ਕੱਢਿਆ, ਸਿਰਫ ਫਨ ਸ਼ਨ ਕਰਨ ਆਏ ਆ, ਘੁੰਮਣ ਫਿਰਨ ਆਏ ਆ।
ਓਨਲੀ ਘੁੰਮਣ ਫਿਰਨ।
ਤੇ ਘੁੰਮ ਫਿਰ ਕੇ ਆਪਾਂ ਵਾਪਸੀ ਚੱਲ ਜਾਣਾ ਆ। ਜਿੱਥੇ ਜਿੱਥੇ ਦਿਲ ਕੀਤਾ ਉੱਥੇ ਜਾਵਾਂਗੇ, ਜਿੱਥੇ ਦਾ ਦਿਲ ਕਰੇ ਉੱਥੇ ਵੜ ਜਾਣਾ। ਕੋਈ ਇਹੋ ਜਿਹੀ ਚੱਕਰ ਨਹੀਂ ਹੈਗਾ, ਕੋਈ ਗੱਲਬਾਤ ਨਹੀਂ ਹੈਗੀ,
ਹੂੰ
ਕਿਸੇ ਦੀ ਕੋਈ ਸਲਾਹ ਨਹੀਂ ਲੈਣੀ ਹੈਗੀ ਜਾਣ ਲੱਗੇ ਵੀ ਇੱਥੇ ਜਾਣਾ। ਜਿੱਥੇ ਸਾਡਾ ਮਨ ਕਰਦਾ ਉੱਥੇ ਵੜ ਜਾਈਦਾ, ਸਾਨੂੰ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ ਵੀ ਇਹ ਕਿੱਥੇ ਜਾਣਾ, ਠੀਕ ਨਹੀਂ?
ਹੂੰ
ਤੇ ਪੁੱਛ ਕੇ ਨਹੀਂ ਜਾਈਦਾ, ਜਿੱਥੇ ਦਿਲ ਕਰਦਾ ਉੱਥੇ ਜਾਈਦਾ। ਬਾਕੀ ਮੌਸਮ ਬਹੁਤ ਵਧੀਆ ਆ ਤੇ ਤੁਸੀਂ ਸਾਡੇ ਬਲੌਗ ਦੇਖਦੇ ਹੀ ਆ ਸਾਰੇ, ਏਦਾਂ ਪਿਆਰ ਦੇਈ ਚੱਲਿਓ। Love you all. ਆਪਣਾ ਪਾਰਕਿੰਗ 'ਚ ਆ ਗਏ ਆ, ਇੱਥੋਂ ਆਪਣੀ ਬਾਈਕ ਕੱਢ ਲਈਏ, ਬਾਈਕ ਕੱਢ ਕੇ ਗਾਂਹ ਤੁਹਾਡੇ ਨਾਲ ਗੱਲਬਾਤ ਸਾਰੀ ਸ਼ੇਅਰ ਕਰਦੇ ਆ। ਤੇ ਇੱਥੇ ਰੌਲਾ ਇੱਥੇ ਰੌਲਾ ਬਹੁਤ ਜ਼ਿਆਦਾ ਪੈਂਦਾ ਪਿਆ ਆ, ਤੇ ਇਸ ਕਰਕੇ ਥੋੜ੍ਹੀ ਦੇਰ ਬਾਅਦ ਦੁਬਾਰਾ ਫਿਰ ਬਲੌਗ ਨਾਲ ਇੱਦਾਂ ਕੰਟੀਨਿਊ ਕਰਦੇ ਆ।
ਤੇ ਤੁਹਾਨੂੰ ਦਿਖਾਉਂਦੇ ਕਿੱਥੇ ਜਾਣਾ ਘੁੰਮਣ।
ਰੌਲੇ ਕਰਕੇ ਤੁਹਾਨੂੰ ਆਵਾਜ਼ ਨਹੀਂ ਸੁਣਨੀ, ਪੰਜ ਦਸ ਮਿੰਟ ਤੱਕ ਫੇਰ ਦੁਬਾਰਾ ਆਨਲਾਈਨ ਹੁੰਦੇ ਆ।
ਹੁਣ ਅਸੀਂ ਚੱਲੇ ਆ ਘੁੰਮਣ, ਦੇਖਦੇ ਆ ਕਿਤੇ ਖਰੀ ਜਿਹੀ ਲੋਕੇਸ਼ਨ।
ਬਾਇਓ।
ਬਹਿ ਵੀ ਮਿੱਤਰਾ, ਇੱਧਰ ਹੀ ਘੁੰਮਣ ਆਏ। ਯਾਦਾਂ ਆਉਂਦੀਆਂ ਨੇ, ਹਾਏ ਫੇਰਾ ਪਾਉਂਦੀਆਂ ਨੇ। ਬਾਬਾ ਜੀ ਲੋਕੇਸ਼ਨ ਦੇਖੋ, ਲੋਕੇਸ਼ਨ ਇੰਨੀ ਕੁ ਸੋਹਣੀ ਆ ਨਾ ਮੈਨੂੰ।
ਹੂੰ ਮੌਸਮ ਬਹੁਤ ਘੈਂਟ ਹੋਇਆ ਪਿਆ ਅੱਜ।
ਓਏ ਹੋਏ ਹੋਏ, ਦੇਖ ਵੀਡੀਓ ਬਣਾਈ ਅੱਜ, ਵੀਡੀਓ ਬਣਾਈ।
ਹੂੰ ਹਾਂ, ਸਹੀ ਗੱਲ ਆ ਬਾਬਾ। ਰੋਕ ਸ਼ਹਿਰ ਚ ਕਰਕੇ ਰੋਕ ਜਿਹੜੀ ਹੋਈ ਨਾ ਮੁੜ ਕੇ ਮੁੜ ਕੇ।
ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਲੋਕੇਸ਼ਨ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ, ਇੰਨੀ ਵਧੀਆ ਲੋਕੇਸ਼ਨ ਹੋਈ ਪਈ ਆ ਤੇ ਇੰਜੋਏ ਪੂਰਾ ਚੱਲਣ ਦਿਆ ਆ। ਕਹਿ ਦਈਏ ਵੀ ਜਿਹੜੀ ਆਪਣੀ ਲਾਈਫ ਆ ਨਾ, ਉਹਦਾ ਇੰਜੋਏ ਪੂਰਾ ਕਰਦੇ ਵੇ, ਚਿੱਲ ਕਰਨ ਦੇ ਆ ਪੂਰਾ, ਵੀ ਜ਼ਿੰਦਗੀ 'ਚ ਆਏ ਆ ਨਜ਼ਾਰੇ ਲੈਣੇ ਆ ਪੂਰੇ। ਤੇ ਇੱਧਰ ਚੈੱਕ ਕਰੋ ਲੋਕੇਸ਼ਨ, ਸਿਰਾ ਹੀ ਆ ਕੰਮ। ਮੈਨੂੰ ਆ ਦੇ ਓਏ।
ਡੈਮ ਨੂੰ ਕਿਹੜਾ ਰਸਤਾ ਨਿਕਲਦਾ
ਹੁਣ ਆਪਾਂ ਚੱਲਦੇ ਡੈਮ ਨੂੰ। ਹਾਂਜੀ ਲੋ ਜੀ ਮਿੱਤਰੋ, ਪਹੁੰਚ ਗਏ ਆ ਕਹਿੰਦੇ ਡੈਮ ਦੇ ਨੇੜੇ ਤੇੜੇ। ਤੇ ਮੌਸਮ ਜਿਹੜਾ ਹੈਗਾ ਬਹੁਤ ਹੀ ਘੈਂਟ ਆ, ਸਿਰਾ ਐਂਡ ਹੋਇਆ ਪਿਆ, ਗੱਲਬਾਤ ਪੂਰੀ ਐਂਡ ਹੋਈ ਪਈ ਆ। ਤੇ ਉਹ ਜਿਹੜਾ ਸਾਡੇ ਨਾਲ ਦਾ ਆ, ਇਹਦੇ ਤੋਂ ਉੱਦਾਂ ਹੀ, ਇਹਦੇ ਤੋਂ ਨਾਲ ਦੇ ਉੱਦਾਂ ਹੀ ਹੋਸ਼ ਉੱਡੇ ਪਏ ਆ। ਉਹ ਆਜਾ ਤੂੰ ਵੀ ਅੰਦਰ ਆਜਾ।
ਅੰਦਰ।
ਮੌਸਮ ਮੌਸਮ ਚੈੱਕ ਕਰੋ ਤੁਸੀਂ, ਐਂਡ ਹੋਇਆ ਪਿਆ, ਐਂਡ ਸਿਰਾ ਲੱਗੀ ਪਈ ਆ ਪੂਰਾ ਐਂਡ ਮੌਸਮ। ਲੋ ਜੀ ਮੌਸਮ ਬਹੁਤ ਵਧੀਆ ਆ, ਰੋਡ ਵੀ ਇੰਨਾ ਵਧੀਆ ਆ ਤੇ ਮੌਸਮ ਵੀ ਬਹੁਤ ਸੋਹਣਾ ਆ ਤੇ ਰੋਡ ਵੀ ਬਹੁਤ ਘੈਂਟ ਆ। ਹਾਏ ਜਿੱਥੋਂ ਲੰਘੇ ਤੇਰਾ ਯਾਰ ਮਾਰੇ ਕੈਮਰਾ ਫਲੈਸ਼। ਓ ਜੀ ਚੈੱਕ ਕਰੋ, ਧੁੰਦ ਪੈ ਗਈ ਆ। ਰੀਸਾਂ ਕਰਦੇ ਯਾਰ ਤੇਰੇ ਦੀਆਂ, ਖਰਚਾ ਮੰਗਦੇ ਸਹੇਲੀ ਤੋਂ,
ਸਹੇਲੀ ਤੋਂ ਛੱਡ ਜਾਣੇ ਨੀ ਕੀ ਲੈਣਾ ਆਪਾਂ
ਜਾਂਦਾ ਵੇਲੀ ਤੋਂ। ਨੀ ਸਾਰੇ ਜਿੰਦੀ, ਨੀ ਸਾਰੇ ਜਿੰਦੀ ਚੋਰ ਜੱਟੀਏ ਨੀ ਜਿਹੜੇ ਯਾਰ ਤੇਰੇ ਨਾਲ ਖੇਂਦੇ ਨੀ।
ਯਾਰ ਤੇਰੇ ਨਾਲ ਖੇਂਦੇ ਡਾਂਗ ਫੇਰ ਵੇ ਸਾਵਣਾ।
ਹਾਏ ਡਾਂਗ ਫੇਰੂ ਇਸ ਹਿਸਾਬ ਨਾਲ ਯਾਦ ਹੀ ਕਰਨਗੇ ਉੱਠਦੇ ਬਹਿੰਦੇ। ਅੰਕਲ ਜੀ ਨਮਸਤੇ, ਤੁਹਾਡਾ ਢਿੱਡ ਬੜਾ ਸਸਤਾ।
ਨੀ ਸਾਰੇ ਚਿੰਦੀ ਚੋਰ ਜੱਟੀਏ ਨੀ, ਜਿਹੜੇ ਯਾਰ ਤੇਰੇ ਨਾਲ ਖੇਂਦੇ ਨੀ। ਨੀ ਡਾਂਗ ਫੇਰ, ਨੀ ਡਾਂਗ ਫੇਰ, ਇਸ ਹਿਸਾਬ ਨਾਲ ਨੀ ਯਾਦ ਕਰਨਗੇ ਉੱਠਦੇ ਬਹਿੰਦੇ। ਜੈ ਮਾਤਾ ਦੀ। ਲਓ ਜੀ, ਹਿਮਾਚਲ ਦੇ ਫਰੂਟ ਦੇਖੋ, ਚੈੱਕ ਕਰੋ ਹਿਮਾਚਲ ਦੇ ਫਰੂਟ ਪੂਰੇ ਫਰੈਸ਼, ਸੱਤਰ ਰੁਪਏ ਦਰਜਨ ਕੇਲੇ। ਡਾਈਟ ਪੂਰੀ ਕਰ ਲਈਏ। Thank you ਭਾਜੀ, thank you ਜੀ ਸੋ ਮੱਚ। ਭਾਜੀ ਗੂਗਲ ਪੇ ਕਰਨਾ, ਕਿਊ ਆਰ ਕੋਡ ਦਿਓ।
ਹਾਂ, ਕੱਢੋ ਸਕੈਨਰ ਕੱਢੋ।
ਕੇਲੇ ਖਾ ਲਓ ਜੀ, ਹਿਮਾਚਲ ਦੇ ਕੇਲੇ ਮਿੱਠੇ ਆ ਓਏ। ਉਹ ਡਿੱਗ ਗਿਆ ਭੈਣ, ਕੇਲਾ ਡਿੱਗ ਗਿਆ, ਕੇਲਾ ਗਿਆ ਥੱਲੇ।
ਤੇਰੀ ਕਿਸਮਤ ਆ।
ਮੈਂ ਕਿਹਾ ਤੂੰ ਹੋਰ ਖਾ ਲੈਣਾ ਆਪਾਂ। ਉਹ ਹਲੇ ਤੂੰ ਵੀ ਖਾ ਲਾ, ਮੈਂ ਖਾ ਲੈਣਾ ਫੜ, ਉਹਨੂੰ ਵੀ ਦੇ ਦਿਓ ਵੀ ਫੜ ਲਓ ਯਾਰ। ਆਹੋ ਆ ਲੈ, ਤੂੰ ਵੀ ਲੈ ਲੈ ਕੇਲਾ।
ਕੇਲੇ ਖਾਣੇ ਆ, ਪੂਰੀ ਗਾਣੇ ਖਾਣੇ
ਹੈਂ,
ਡਾਈਟ ਵਧੀਆ ਹੈ।
ਤੈਨੂੰ ਮਿਲੇਗਾ ਨਾ ਖਾ ਲਾ। ਸੱਤਰ ਰੁਪਏ ਦਰਜਨ ਹੈ ਇੱਥੇ ਕੇਲਿਆਂ ਦੀ। ਕੇਲੇ ਬਹੁਤ ਉੱਦਾਂ ਮਿੱਠੇ ਆ ਮੈਨੂੰ, ਇਹ ਵਧੀਆ ਨਾ ਕੇਲੇ, ਪਰ ਜਿੱਦਾਂ ਮਰਜ਼ੀ ਆ।
ਨਾ ਜ਼ਿਆਦਾ ਇਹ ਪੱਕੇ ਆ ਤੇ ਨਾ ਜ਼ਿਆਦਾ ਕੱਚੇ।
ਹਾਂ, ਨਾ ਕੱਚੇ ਆ ਤੇ ਨਾਲੇ ਖਰਾਬ ਵੀ ਨਹੀਂ, ਜਿੱਦਾਂ ਆਪਣੇ ਇੱਥੇ ਪੰਜਾਬ 'ਚ ਕਿੱਦਾਂ ਨਾ ਖਰਾਬ ਜਿਹੇ ਹੁੰਦੇ ਆ, ਤੇ ਇੱਥੇ ਨਹੀਂ ਖਰਾਬ।
ਆਪਣੇ ਉਧਰ ਗਰਮੀ ਜ਼ਿਆਦਾ ਹੈ ਨਾ, ਤਾਂ ਕਰਕੇ।
ਹਾਂ, ਇਹ ਵੀ ਚੱਕਰ ਆ। ਕੇਲੇ ਤਾਂ ਭਰਾਵਾ ਰਾਤ ਨੂੰ ਜੇ ਮੈਂ ਲੈ ਕੇ ਆਵਾਂ, ਮੈਨੂੰ ਸਵੇਰ ਨੂੰ ਖਰਾਬ ਹੋਏ ਹੁੰਦੇ ਆ। ਉਹ ਤਾਂ ਇੱਦਾਂ ਦੇ ਹੋ ਜਾਂਦੇ ਜਿੱਦਾਂ ਕਦੇ ਪਤਾ ਨਹੀਂ ਕਦੋਂ ਕਦੇ ਲਿਆਂਦੇ ਹੁੰਦੇ ਆ। ਖਰਾਬ ਬਸ ਇੱਕ ਰਹਿ ਗਿਆ।
ਲਾਸਟ ਲਾਸਟ ਇੱਕ ਵਾਰੀ ਚ ਪੰਜ ਪੰਜ ਕੇਲੇ ਖਾ ਜਾਈਦੇ ਆਪਾਂ ਡਾਈਟ ਦੇ ਹਿਸਾਬ ਨਾਲ, ਛੇ ਪੰਜ ਦਿਨ ਦੇ ਸੱਤ ਦਸ।
ਪੰਦਰਾਂ ਮਿੰਟ ਟਾਈਮ ਕਰ ਜਾਂਦਾ ਬਾਰਾਂ ਵਜੇ
ਸ਼ੂ ਕਰਕੇ ਆਂਦਾ। ਜੇ ਕਿਸੇ ਨੂੰ ਕਹਿ ਦਈਏ ਨਾ ਵੀ ਯਾਰ ਇੰਨੇ ਕੇਲੇ ਖਾਓ ਬਈ ਦਿਨ ਦੇ, ਉਹ ਲੈ ਆਹ ਹੋ ਜਾਣਾ, ਉਹ ਹੋ ਜਾਣਾ, ਕੁਛ ਨਹੀਂ ਹੁੰਦਾ। ਡਾਈਟ ਖਾਣੀ ਨਹੀਂ ਉਹ ਇਹ ਕਹਿਣਾ ਸਰੀਰ ਨਹੀਂ ਬਣਦੇ, ਮਰੂ ਮਰੂ ਕਰੀ ਜਾਣਾ। ਭਾਈ ਖਾਣਾ ਪੈਂਦਾ ਆ ਸਰੀਰ ਬਣਾਉਣਾ ਤਾਂ, ਦੱਬ ਕੇ ਖਾਣਾ ਪੈਂਦਾ। ਹਜੇ ਵੀ ਡਾਈਟ ਪੂਰੀ ਥੋੜ੍ਹਾ ਆਪਣੀ, ਕੁਛ ਵੀ ਨਹੀਂ ਖਾ ਹੁੰਦਾ ਚੱਜ ਨਾਲ, ਕੁਛ ਵੀ ਨਹੀਂ ਡਾਈਟ ਹੈਗੀ। ਡਾਈਟ ਖਾਈ ਦੀ ਨਹੀਂ ਪੂਰੀ, ਡਾਈਟ ਬਹੁਤ ਖਾਣੀ ਪੈਂਦੀ ਯਾਰ।
ਕਹਿੰਦੇ ਦਿਖਾ ਮੈਨੂੰ ਕੈਮਰਾ ਕਰਕੇ ਉਧਰ ਨੂੰ।
ਉਹ ਪੱਥਰ ਕਿੱਡਾ ਉੱਤੇ ਉਹਦੇ ਉਹਦੇ ਥੱਲੇ ਆ ਜਾਵੇ ਜੇ ਇਹ ਮੈਨੂੰ
ਹੂੰ। ਥੱਲੇ ਨਹੀਂ ਜਲਦੀ ਆਉਣ ਲੱਗਾ, ਥੱਲੇ ਨਹੀਂ ਜਲਦੀ।
ਹੈਂ ਹਨਾ। ਪਰ ਦੇਖ ਲਾ ਨਾ ਕਿੱਦਾਂ ਮਾਹੌਲ ਚੱਲ। ਉਹ ਅੰਬ ਕਿੰਨੇ ਲੱਗੇ ਆ ਉਹਦੇ ਦਰਖਤ ਨੂੰ, ਉਹ ਦੇਖ।
ਆਹੋ। ਸਾਡੇ ਵਾਲੇ
ਸਾਡੇ ਵਾਲੇ ਹੁੰਦੇ ਤਾਂ ਬੁੜੀਆਂ ਨੇ ਹੁਣ ਖਾਲੀ ਕੀਤਾ ਹੋਣਾ ਇਹ। ਲੈ ਤਾਂ ਦੇਖ ਕਿੰਨੇ ਅੰਬ ਲੱਗੇ ਆ ਉਹਦੇ, ਉਹ ਦੇਖ ਅੰਬੀਆਂ, ਖੱਟੇ ਅੰਬ।
ਆ ਅੰਬੀਆਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੰਜੋਇਮੈਂਟ ਕਰੋ ਪੂਰਾ ਲਾਈਫ ਦਾ।